ਮੈਂ guru ravidas ਮਹਾਰਾਜ ਦੀ ਉੱਪਰੋਂ ਉੱਪਰੋਂ ਤਾਰੀਫ ਕਰਾਂ, ਮੈਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਉੱਪਰੋਂ ਉੱਪਰੋਂ ਤਾਰੀਫ ਕਰਾਂ, ਅੰਦਰੋਂ ਮੇਰੇ ਕੁਝ ਹੋਰ ਚੱਲ ਰਿਹਾ ਹੋਵੇ, ਮੈਂ ਇੱਥੇ ਤੇ ਮੁਕਤ ਹੋ ਸਕਦਾ ਤੁਹਾਡੇ ਸਾਹਮਣੇ, ਮੈਨੂੰ ਉੱਥੇ ਮੁਕਤੀ ਨਹੀਂ ਮਿਲਣੀ, ਮੈਨੂੰ ਉੱਥੇ ਢੋਈ ਨਹੀਂ ਮਿਲਣੀ। ਉੱਥੇ ਮੇਰੇ ਗੁਨਾਹ ਦਾ ਸਬੂਤ ਮੈਨੂੰ ਦੇਣਾ ਪੈਣਾ, ਉੱਥੇ ਮੈਨੂੰ ਸਜ਼ਾ ਭੁਗਤਣੀ ਪੈਣੀ ਹੈ। ਮੈਂ ਦਿਲੋਂ ਕਹਿਣਾ ਕਿ ਨਜ਼ਰ ਤੋਂ ਚਸ਼ਮਾ ਉਤਾਰ ਕੇ ਦੇਖੀਏ, ਸਾਰਾ ਕੁਝ ਇੱਕੋ ਹੀ ਹੈ। ਇਹ ਦਰਬਾਰ ਤੋਂ ਕੋਈ ਇਧਰੋਂ ਆ ਰਿਹਾ, ਕੋਈ ਉਧਰੋਂ ਆ ਰਿਹਾ, ਪਹੁੰਚਣਾ ਦਰਬਾਰ 'ਚ ਹੀ ਹੈ। ਉਹ ਸੱਚ ਦਾ ਪੱਖਾ ਇੱਕੋ ਹੀ ਹੈ ਜਿਹਦੇ ਥੱਲੇ ਜਾ ਕੇ ਸਾਰਿਆਂ ਨੇ ਇਕੱਠੇ ਹੋ ਕੇ ਬੈਠਣਾ ਹੈ। ਬਾਕੀ ਕੋਈ ਏਸੀ ਲਾਈ ਫਿਰਦਾ, ਕੋਈ ਕੂਲਰ ਲਾਈ ਫਿਰਦਾ, ਉਹ ਸੱਚ ਦਾ ਪੱਖਾ ਇੱਕੋ ਹੀ ਹੈ ਜਿਹਦੇ ਥੱਲੇ ਜਾ ਕੇ ਸਭ ਨੇ ਬੈਠਣਾ ਹੈ। ਉੱਥੇ ਨਾ ਤੇਰੀ ਨਾ ਚੱਲਣੀ, ਨਾ ਮੇਰੀ ਚੱਲਣੀ, ਉੱਥੇ ਤੇ ਉਹ ਚੱਲਣਾ ਜੋ ਤੂੰ ਕੀਤਾ ਹੈ। ਬਾਬਿਓ ਫਿਰ ਵੰਡੀਆਂ ਕਾਹਦੀਆਂ? ਸੂਝਵਾਨ ਬੰਦੇ ਬੈਠੇ ਆ, ਕਿਉਂਕਿ ਜਿੱਥੇ ਸੁਣਨ ਵਾਲਾ ਹੋਵੇ ਨਾ, ਫਿਰ ਉਹਨਾਂ ਨੂੰ ਪਤਾ ਹੁੰਦਾ ਹੈ। ਮੈਂ ਦਰਬਾਰ ਦੀ ਕਸਮ ਖਾ ਕੇ ਕਹਿਣਾ, guru ravidas ਮਹਾਰਾਜ ਬਾਰੇ ਜਿਹੜੀ ਮੈਂ ਸਾਖੀ ਸੁਣਾਉਣ ਲੱਗਾ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਰੌਲਾ ਪਿਆ ਹੋਇਆ ਸੀ, ਕੀ ਪਤਾ ਇਸ ਦਰਬਾਰ ਤੇ ਮੇਰਾ ਉਧਾਰ ਹੋ ਜਾਵੇ। ਮੈਨੂੰ ਪਤਾ ਉਹ ਸਾਡੇ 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 ਭਗਤ ਨਹੀਂ ਹੈਗੇ, ਉਹ ਗੁਰੂ ਦੇ ਭਗਤ ਹੈ, ਉਸ ਨਿਰੰਕਾਰ ਦੇ ਭਗਤ, ਉਸ ਪਰਮਪਿਤਾ ਪ੍ਰਮਾਤਮਾ ਦੇ ਭਗਤ ਹੈ। ਪਰ ਮੈਂ ਦੱਸਣ ਕੀ ਲੱਗਾ ਸੀ ਕਿ ਭਗਤ ਸ਼ਬਦ ਦਾ ਮਤਲਬ ਕੀ ਹੈ। ਭੱਬੇ ਦਾ ਮਤਲਬ ਜਿਹੜਾ ਭਗਵਾਨ ਨੂੰ ਪਾ ਚੁੱਕਿਆ ਹੋਵੇ, ਜਿਹੜਾ ਪੂਰਨ ਹੋ ਗਿਆ ਹੋਵੇ। ਗੱਗੇ ਦਾ ਮਤਲਬ ਦੁਨੀਆ ਦੇ ਜਿੰਨੇ ਗੁਣ ਉਹਦੇ ਵਿੱਚ ਸਮਾ ਦਿੱਤੇ ਹੋਣ ਉਸ ਪਰਮਪਿਤਾ ਪ੍ਰਮਾਤਮਾ ਨੇ। ਤੱਤੇ ਦਾ ਮਤਲਬ ਜਿਹੜਾ ਤਿੰਨਾਂ ਲੋਕਾਂ ਦੇ ਵਿੱਚ ਆਪਣੀ ਰਾਜ ਕਰਦਾ ਹੋਵੇ, ਜਿਹਦਾ ਰਾਜ ਹੋਵੇ ਤਿੰਨਾਂ ਲੋਕਾਂ 'ਚ, ਤਾਂ ਜਾ ਕੇ ਭਗਤ ਬਣਦਾ। ਤੇ ਮੇਰੀ ਗੱਲ ਨੂੰ ਕਿੱਥੇ ਸੁਣਿਆ ਨਹੀਂ ਗਿਆ, ਕਹਿ ਦਿੱਤਾ। ਮੈਂ ਫਿਰ ਅੱਜ ਇਸ ਮਹਿਫਲ ਰਾਹੀਂ ਜਿੰਨੇ ਵੀ ਰਵਿਦਾਸੀ ਭਰਾ, ਜੇਕਰ ਉਹਨਾਂ ਨੂੰ ਲੱਗਿਆ ਕਿ ਮੈਂ ਗਲਤ ਹਾਂ, ਜੇਕਰ ਲੱਗਾ ਉਹਨਾਂ ਨੂੰ ਕਿ ਮੈਂ ਗਲਤ ਹਾਂ, ਮੈਂ ਇਸ ਦਰਬਾਰ ਤੇ ਝੋਲੀ ਅੱਡ ਕੇ ਤੁਹਾਡੇ ਤੋਂ ਮਾਫੀ ਮੰਗਦਾ, ਕਿਉਂਕਿ ਮੇਰੀ ਇੰਟੈਂਸ਼ਨ ਗਲਤ ਨਹੀਂ ਹੋ ਸਕਦੀ ਬਾਬਾ ਜੀ। ਮੈਂ ਗਲਤ ਨਹੀਂ ਕਿਹਾ, ਮੈਨੂੰ ਪਤਾ ਹੈ। ਮੈਂ ਬੰਦੇ ਨੂੰ ਤੇ ਮਨਾ ਲੂੰਗਾ, ਤੇ ਜੇ ਉਹ ਮੇਰੇ ਤੋਂ ਰੁੱਸ ਗਿਆ ਫਿਰ ਉਹ ਨਹੀਂ ਮਨਾਇਆ ਜਾਣਾ। ਮੈਂ ਫਿਰ ਇੱਕ ਵਾਰੀ ਤੁਹਾਡੇ ਤੋਂ ਮਾਫੀ ਚਾਹੁੰਦਾ ਜੇਕਰ ਮੇਰੇ ਕੋਲੋਂ ਗਲਤੀ ਹੋ ਗਈ, ਜੇ ਭਗਤ ਸ਼ਬਦ ਕਹਿਣ 'ਚ ਕਿਸੇ ਨੂੰ ਠੇਸ ਪਹੁੰਚੀ, ਮੈਂ ਸਿਰ ਝੁਕਾ ਕੇ ਮਾਫੀ ਮੰਗਦਾ ਬਾਬਾ ਜੀ।
ਕਿਉਂਕਿ ਰੌਲੇ ਜਾਤਾਂ ਪਾਤਾਂ ਦੇ ਹੈ। ਮੈਂ ਕਹਿੰਦਾ ਉਹ ਇਨਸਾਨ ਹੀ ਮਰ ਜਾਵੇ ਜਿਹਨੇ ਇਹ ਜਾਤਾਂ ਪਾਤਾਂ ਬਣਾਤੀਆਂ, ਉਹਦਾ ਨਾਮੋ ਨਿਸ਼ਾਨ ਨਾ ਰਵੇ। ਬਾਬੇ ਬਾਬਾ ਜੀ, ਕੱਲ ਹਸਪੀਟਲ ਦੇ ਵਿੱਚ ਪਰਸੋਂ ਸੀਗੇ, ਮੇਰੇ ਦੋਸਤ ਦੇ ਘਰ ਬੇਟੀ ਨੇ ਜਨਮ ਲਿਆ, ਉਹ ਦੇਵੀ ਆਈ। ਉੱਥੇ ਇੱਕ ਚੀਜ਼ ਬੜੀ ਵੱਡੀ ਸਿੱਖਣ ਨੂੰ ਮਿਲੀ। ਉਹ ਬੇਟੀ ਜਨਮ ਲੈ ਕੇ ਤੇ ਉਹ ਡਾਕਟਰ ਨੂੰ ਲੈ ਗਿਆ ਉੱਪਰ ਚੌਥੇ ਫਲੋਰ ਤੇ। ਉਹ ਕਹਿੰਦੇ ਵੀ 100 ਕੋਈ ਟ੍ਰੀਟਮੈਂਟ ਕਰਨਾ ਹੋਊਗਾ। ਜਦੋਂ ਮੈਂ ਉੱਪਰ ਉਹਨੂੰ ਦੇਖਣ ਵਾਸਤੇ ਗਿਆ ਤਾਂ ਵਾਹਿਗੁਰੂ ਉੱਥੇ ਪੰਜ ਬੱਚੇ ਪਏ ਆ, ਦੋ ਲੜਕੇ ਔਰ ਤਿੰਨ ਤਿੰਨ ਲੜਕੀਆਂ। ਹੁਣ ਸਾਡੀ ਜਿਹੜੀ ਧੀ ਸੀ ਉਹ ਜੱਟਾਂ ਦੀ ਸੀ, ਉਹ ਜਿਹੜੇ ਜਿਹੜੇ ਹੋਰ ਸੀ ਸਾਨੂੰ ਨਹੀਂ ਪਤਾ ਕਿਹਨਾਂ ਦੇ ਬੱਚੇ ਸੀ, ਪਰ ਮੈਨੂੰ ਉੱਥੇ ਇਹ ਨਹੀਂ ਪਛਾਣ ਚ ਆ ਰਿਹਾ ਸੀ ਸਾਡੀ ਇਹਨਾਂ ਚੋਂ ਸਾਡੀ ਧੀ ਕਿਹੜੀ ਹੈ। ਜੇ ਮੈਨੂੰ ਉਸ ਬੱਚਿਆਂ ਦੇ ਵਿੱਚ ਆਪਣੀ ਧੀ ਪਛਾਣਨ ਦੇ ਵਿੱਚ ਗਲਤੀ ਹੋ ਰਹੀ, ਸਾਡੀ ਆਪਣੀ ਬੱਚੀ ਪਛਾਣਨ 'ਚ ਗਲਤੀ ਹੋ ਰਹੀ ਹੈ, ਫਿਰ ਮੈਂ ਕਿੱਦਾਂ ਕਹਿ ਸਕਦਾ ਬਾਬਾ ਜੀ ਮੈਂ ਫਲਾਣਾ, ਮੈਂ ਫਲਾਣਾ, ਮੈਂ ਫਲਾਣਾ? ਉਹਨਾਂ ਬੱਚਿਆਂ ਚੋਂ ਪਛਾਣ ਕੇ ਦੱਸੋ ਨਾ ਫਿਰ ਬਈ ਉਹਦਾ ਮੋਹਰ ਕਿੱਥੇ ਲੱਗੀ ਹੈ, ਵੀ ਉਹ ਰਵਿਦਾਸੀ ਹੈ, ਉਹ ਬਾਲਮੀਕੀ ਹੈ, ਉਹ ਜੱਟ ਭਰਾ ਹੈ, ਉਹ ਮਜਬੀ ਸਿੱਖ ਹੈ, ਕਿੱਥੇ ਲਿਖਿਆ ਦੱਸੋ? ਉਹ ਬੱਚਿਆਂ ਦੇ ਵਿੱਚ ਪਛਾਣਿਆ ਨਹੀਂ ਜਾ ਰਿਹਾ। ਉਹ ਪੰਜੇ ਬੱਚੇ ਬਰਾਬਰ ਹੀ ਪਏ ਆ।